ਇੱਥੇ ਗੱਡੀਆਂ 'ਚ ਗੱਡੀਆਂ ਵੱਜਦੀਆਂ ਸੀ, ਪਲਟ ਜਾਂਦੀਆਂ ਸੀ, ਰੋਜ਼ ਦੀਆਂ ਦੋ ਚਾਰ ਲਾਸ਼ਾਂ ਇੱਥੇ ਨਿਕਲਦੀਆਂ ਸੀ।
ਕਹਿੰਦੇ ਕਾਫੀ ਕਾਫੀ ਘਟ ਗਿਆ।
ਮੈਂ ਕਿਹਾ ਮੈਨੂੰ ਤੇ ਹੁਣ ਨਹੀਂ ਕਦੀ ਕੋਈ ਸੁਣਿਆ ਵੀ ਇੱਥੇ ਐਕਸੀਡੈਂਟ।
ਤੁਹਾਨੂੰ ਦਿਖਾਉਂਦੇ ਆ ਕਿ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ। ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ।
ਤਤ ਚੌਪਦੇ ਮਹੱਲੇ ਚੌਥੇ ਕੇ ਮਾਝ ਮਹੱਲਾ ਪੰਜਵਾਂ ਚੌਪਦੇ ਘਰ ਪਹਿਲਾ।
ਮੈਂ mintu kalsi ਅੱਜ ਪਹੁੰਚੇ ਹਾਂ ਵੇਰਕਾ ਬਾਈਪਾਸ ਤੇ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੋਲੇ ਮਹੱਲੇ ਤੋਂ ਦਸ ਦਿਨ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਏ ਜਾਂਦੇ ਨੇ ਔਰ ਇਸ ਦੌਰਾਨ ਕਿੰਨੀਆਂ ਹੀ ਸੰਗਤਾਂ ਆਉਂਦੇ ਜਾਂਦੇ ਰਾਹਗੀਰ ਇੱਥੋਂ ਪ੍ਰਸ਼ਾਦਾ ਛਕ ਕੇ ਜਾਂਦੇ ਨੇ।
ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਕਰੇ ਚਾਤ੍ਰਿਕ ਕੀ ਨਾਈ। ਤ੍ਰਿਖਾ ਨ ਉਤਰੈ ਸਾਂਤ ਨ ਆਵੈ, ਜਿਨ ਦਰਸ਼ਨ ਸੰਤ ਪਿਆਰੇ ਜੀਉ।
ਗੱਲਬਾਤ ਕਰਦੇ ਹਾਂ ਇੱਥੋਂ ਦੇ ਸੇਵਾਦਾਰਾਂ ਦੇ ਨਾਲ, ਉਹਨਾਂ ਦਾ ਕੀ
ਹਉ ਤੋਲੀ।
ਮੇਰੇ ਮਨ ਦਾ ਨਹੀਂ ਕੋਈ ਖਿਆਲ, ਖਿਆਲ ਗੁਰੂ ਸਾਹਿਬ ਦਾ ਆਪਣਾ ਹੀ ਹੈ।
ਕਹਿਣਾ ਹੈ।
ਇਹ ਅੱਜ ਤੋਂ ਬੱਤੀ ਸਾਲ ਪਹਿਲਾਂ ਤੋਂ ਇੱਥੇ ਚੌਂਕ ਦੇ ਵਿੱਚ ਬੇਅੰਤ ਐਕਸੀਡੈਂਟ ਹੁੰਦੇ ਸੀ। ਇੱਥੇ ਗੱਡੀਆਂ 'ਚ ਗੱਡੀਆਂ ਵੱਜਦੀਆਂ ਸੀ, ਪਲਟ ਜਾਂਦੀਆਂ ਸੀ, ਰੋਜ਼ ਦੀਆਂ ਦੋ ਚਾਰ ਲਾਸ਼ਾਂ ਇੱਥੇ ਨਿਕਲਦੀਆਂ ਸੀ, ਬੱਸਾਂ ਵੀ ਵੱਜਦੀਆਂ ਸੀ, ਦਸ ਦਸ ਲਾਸ਼ਾਂ ਵੀ ਨਿਕਲਦੀਆਂ ਸੀ। ਗੁਰੂ ਸਾਹਿਬ ਨੇ ਪਤਾ ਨਹੀਂ ਇਹ ਇੱਥੋਂ ਦੇ ਬਜ਼ੁਰਗਾਂ ਨੇ ਮੇਰੇ ਸਿਰ 'ਤੇ ਹੱਥ ਰੱਖ ਕੇ ਇਕੱਤਰ ਹੋ ਕੇ ਸਾਰੇ ਬਜ਼ੁਰਗਾਂ ਨੇ ਤੇ ਅਰਦਾਸਾਂ ਸੋਧ ਕੇ ਆਏ ਘਰ। ਉਹ ਇਕੱਲੇ ਇੱਥੇ ਦਾਲ ਤੇ ਪ੍ਰਸ਼ਾਦੇ ਦਾ ਲੰਗਰ ਸਾਲ ਬਾਅਦ ਕਰਦੇ ਸੀ ਤੇ ਉਹ ਕਹਿਣ ਲੱਗੇ ਕਿ ਬੇਟਾ ਸਾਡੇ ਕੋਲੋਂ ਹੁਣ ਹਿੰਮਤ ਨਹੀਂ ਤੇ ਇਹ ਪੁੱਤ ਤੇਰੇ ਬੂਹੇ ਦੇ ਅੱਗੇ ਆਣ ਕੇ ਸਾਡੇ ਕਦਮ ਰੁਕ ਗਏ ਤੇ ਜੋ ਸੱਚ ਹੈ ਪੁੱਤ ਉਹ ਮੈਂ ਕਹੂੰਗੀ, ਤੇ ਬੇਟਾ ਇਹ ਅੱਜ ਤੋਂ ਬਾਅਦ ਤੂੰ ਇਹ ਸੇਵਾ ਜਿਹੜੀ ਹੈ ਭੁਗਤਾਉਣੀ। ਅਸੀਂ ਕਹਿੰਦੇ ਤੈਨੂੰ ਬਹੁਤਾ ਨਹੀਂ, ਇੱਕ ਤੇਰਾਂ ਸੌ ਰੁਪਈਆ। ਬਾਬਾ ਜੀ ਨਾਮਧਾਰੀਏ ਸਨ, ਬਾਬਾ ਸਵਰਨ ਸਿੰਘ ਉਹਨਾਂ ਦਾ ਨਾਮ ਸੀ, ਇੱਕ ਬਾਬਾ ਚਰਨ ਸਿੰਘ ਟਾਂਗੇ ਵਾਲੇ ਟਾਂਗੇ ਵਾਲੇ ਸੀ, ਇੱਕ ਉਹ ਸਨ ਬਜ਼ੁਰਗ, ਇੱਕ ਹਰਦਿਆਲ ਸਿੰਘ ਸੀ, ਬਹੁਤ ਉਹ ਬਹੁਤ ਸਮਾਂ ਇੱਥੇ ਸੇਵਾ ਭੁਗਤਾਉਂਦੇ ਰਹੇ, ਟੋਕਰੀ ਤੇ ਬਹਿਣਾ ਉਹਨਾਂ ਨੇ। ਇੱਕ ਉਹ ਸਨ ਤੇ ਉਹਨਾਂ ਨੇ ਕਿਹਾ ਵੀ ਇਹ ਸੇਵਾ ਪੁੱਤ ਤੂੰ ਇੱਕ ਖੁਰਪਾ ਮੈਨੂੰ ਦੇ ਗਏ, ਕਹਿੰਦੇ ਪੁੱਤ ਇੱਕ ਦੇ ਗਿਆ ਤੇ ਖੁਰਪਾ ਤੈਨੂੰ ਤੇਰੀ ਸੇਵਾ ਵਾਏ, ਤੇ ਦੇਗ ਤੇ ਨਹੀਂ ਦਿੱਤੀ ਮੈਨੂੰ ਕਿਸੇ ਨੇ, ਪਰ ਮੈਨੂੰ ਖੁਰਪਾ ਦਿੱਤਾ। ਕਹਿੰਦੇ ਪੁੱਤ ਆਹ ਖੁਰਪਾ ਵਾ, ਇਹ ਤੂੰ ਲੈ ਲੈ। ਤਾਂ ਮੈਂ ਸੱਤ ਵਜੇ ਤੇ ਡਾਕਟਰ ਬੁੱਟਰ ਹੈਗੇ ਸੀ ਤੇ ਉਹਨਾਂ ਨੇ ਮੈਨੂੰ ਬਹੁਤ ਸਾਥ ਦੇਣਾ, ਦਾਲ ਉਹਨਾਂ ਨੇ ਲਿਆ ਕੇ ਦੇਣੀ, ਮੈਨੂੰ ਆਟਾ ਲਿਆ ਕੇ ਦੇਣਾ, ਹੋਰ ਵੀ ਜੋ ਮੇਰੇ ਕੋਲ ਸਰਨਾ ਗੁਰੂ ਸਾਹਿਬ ਨੇ ਸੇਵਾ ਲੈਣੀ। ਮੈਂ ਆਪਣੇ ਕੋਲੋਂ ਕੁਝ ਨਹੀਂ ਕਰ ਸਕਦੀ, ਮੇਰੇ ਗੁਰੂ ਸਾਹਿਬ ਤਰਸ ਕਰਕੇ ਮੇਰੇ ਸਿਰ 'ਤੇ ਹੱਥ ਰੱਖ ਕੇ ਸੇਵਾ ਲੈਂਦੇ ਸੀ। ਤੇ ਫਿਰ ਸਾਲ ਬਾਅਦ ਕਦੀ ਮੈਂ ਪੁਲਿਸ ਵਾਲਿਆਂ ਦਾ ਖਾਲੀ ਕਰਾਉਣਾ ਕਮਰਾ, ਕਦੀ ਟੈਂਟ ਲਾਉਣਾ। ਉਹ ਸਾਡੇ ਪਾਪਾ ਜੀ ਬੈਠੇ ਆ, ਇਹ ਇੱਕ ਇਹ ਵੀ ਮੇਰੇ ਨਾਲ ਜਿਉਂ ਤੋਂ ਇੱਥੇ ਆਏ, ਇਹਨਾਂ ਨੇ ਵੀ ਬੜਾ ਸਾਥ ਦੇਣਾ। ਇਹਨਾਂ ਨੇ ਫਿਰ ਵਿਚਾਰਿਆਂ ਨੇ, ਇਹਨਾਂ ਦੇ ਬੇਟਿਆਂ ਨੇ ਵੀ ਨਾਲ ਲੱਗ ਕੇ, ਇਹਨਾਂ ਵੀ ਬੀਬੀ ਜੀ ਸਾਡੇ ਪੂਰੇ ਹੋ ਗਏ, ਇਹਨਾਂ ਸਾਰਿਆਂ ਨੇ ਮਿਲ ਕੇ ਬਹੁਤ ਮੈਨੂੰ ਸਾਥ ਦੇਣਾ। ਹੋਰ ਵੀ ਨਗਰ ਵਾਸੀਆਂ ਨੇ, ਕਿਸੇ ਨੇ ਦੁੱਧ ਲੈ ਕੇ ਆਉਣਾ, ਕਿਸੇ ਨੇ ਕੁਛ, ਕਿਸੇ ਨੇ ਕੁਛ, ਤੇ ਗੁਰੂ ਸਾਹਿਬ ਇੱਥੇ ਸੇਵਾ ਲੈਂਦੇ ਰਹੇ। ਜਿਸ ਦਿਨ ਤੋਂ ਅਖੰਡ ਪਾਠ ਚਾਲੂ ਕਰਤੇ, ਉਸ ਦਿਨ ਤੋਂ ਫਿਰ ਲਾਸ਼ਾਂ ਨਿਕਲਣੀਆਂ ਬੰਦ ਹੋ ਗਈਆਂ, ਮੌਤਾਂ ਹੋਣੀਆਂ ਬੰਦ ਹੋ ਗਈਆਂ, ਐਕਸੀਡੈਂਟ ਬੰਦ ਹੋ ਗਏ। ਪਰ ਹੁੰਦੇ ਹੋਣਗੇ, ਜਿਹੜਾ ਕੁਆਕੀ ਖਾਨ ਹੋਊਗਾ ਉਹਦੇ ਹੁੰਦੇ ਹੋਣਗੇ, ਬਾਕੀ ਜਿਹੜਾ ਨਿਊ ਕੇ ਇਸ ਧਰਤੀ ਨੂੰ ਜਾਂਦਾ ਵਾ ਭਾਗ ਲੱਗਦੇ। ਤੇ ਫਿਰ ਮੈਂ ਬਾਬਾ ਦੀਪ ਸਿੰਘ ਜੀ ਦੇ ਨਾਂ ਦਾ ਇੱਥੇ ਅਖੰਡ ਪਾਠ ਹਰ ਸਾਲ ਕਰਾਉਣਾ ਤੇ ਲੰਗਰ ਲਾ ਕੇ ਚਲੇ ਜਾਣਾ। ਮੈਨੂੰ ਨਹੀਂ ਪਤਾ ਕਿ ਕਿੱਥੋਂ ਲੋਕ ਕੀ ਸੁੱਖ ਦੇ ਇੱਥੇ ਤੇ ਕੀ ਕਰਦੇ ਆ। ਜਿੰਨੇ ਵੀ ਅਖੰਡ ਪਾਠ ਚੱਲਦੇ, ਮੈਂ ਨਹੀਂ ਇਹ ਸੰਗਤਾਂ ਹੀ ਕਰਾਉਂਦਾ। ਮੈਂ ਸਿਰਫ ਬਾਬਾ ਦੀਪ ਸਿੰਘ ਜੀ ਦਾ ਅਖੰਡ ਪਾਠ ਕਰਾਉਣਾ, ਦੂਜਾ ਮੈਂ ਸੰਤਾਂ ਮਹਾਂਪੁਰਖਾਂ ਦੀ ਚੜ੍ਹਦੀ ਕਲਾ ਲਈ ਕਰਾਉਣਾ। ਮਹਾਰਾਜ ਭੂਰੀ ਵਾਲੇ ਸੀ, ਉਹਨਾਂ ਨੇ ਮੈਨੂੰ ਕਹਿਣ ਲੱਗੇ, ਬੇਟਾ ਆਪਣਾ ਕਰਮ ਨਾ ਛੱਡੀ, ਆਪਣਾ ਕਰਮ ਗਤੀ ਨਾਲ ਤੁਰੀ ਰਵੀਂ, ਸੱਤ ਵਚਨ ਵਾਲੇ। ਕਿਲ੍ਹਾ ਆਨੰਦਗੜ੍ਹ ਤੋਂ ਮਹਾਂਪੁਰਖ ਸੰਤ ਬਾਬਾ ਲਾਭ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲੇ, ਬਾਬਾ ਜੀ ਭੁਲਾਨੂ ਨੇ, ਇਹਨਾਂ ਨੇ ਵੀ ਆਣ ਕੇ ਬਹੁਤ ਸਾਰਾ ਮੈਨੂੰ ਸਹਿਯੋਗ ਦੇਣਾ, ਥੋੜ੍ਹਾ ਨਹੀਂ ਬਹੁਤ ਸਾਰਾ ਸਹਿਯੋਗ ਦੇਣਾ, ਇੱਥੋਂ ਤੱਕ ਵੀ ਲੰਗਰ ਤੱਕ ਲਾ ਕੇ ਜਾਣਾ। ਹੁਣ ਵੀ ਸਾਰੇ ਹੁਣ ਤੱਕ ਵੀ ਸਹਿਯੋਗ ਬਹੁਤ ਦਿੰਦੇ ਆ। ਇਹ ਇਹਨਾਂ ਮਹਾਂਪੁਰਖਾਂ ਨੇ ਆ ਲਾਗੇ ਬੈਠੇ ਮੇਰੇ, ਇਹਨਾਂ ਨੇ ਵੀ ਜਦੋਂ ਅਖੰਡ ਪਾਠ ਰੱਖਣੇ ਆ, ਕਦੇ ਇਹਨਾਂ ਨੇ ਕੋਈ ਰਸਤ ਲਾ ਜਾਣੀ, ਕਦੇ ਕੋਈ।
ਜਦੋਂ ਜਦੋਂ ਗੱਡੀ ਭਰ ਕੇ ਲਿਆਉਣੀ ਆ,
ਸਤਿਗੁਰੂ ਆਪ ਹੀ ਕਰਦੇ ਸਭ ਕੁਛ, ਨਾ ਕੁਛ ਕੀਆ ਨਾ ਕਰ ਸਕੇ ਤੇ ਨਾ ਹੀ ਕਰਨੇ ਯੋਗ।
ਸਾਡਾ ਪਾਣੀ ਦੀ ਗੱਡੀ, ਹੋਰ ਸਮਾਨ ਦੀ ਗੱਡੀ।
ਸਾਰੇ ਸੰਤਾਂ ਮਹਾਂਪੁਰਖਾਂ ਦੀ ਕਿਰਪਾ, ਸਾਰੇ ਸਾਧੂ ਜਨਾਂ ਦੀ ਕਿਰਪਾ, ਭਾਈ ਸਾਹਿਬ ਵੀਰ ਜੀ ਗੁਰਇਕਬਾਲ ਸਿੰਘ, ਸਾਰੇ ਸਾਧੂਆਂ ਦੀ ਇੰਨੀ ਕਿਰਪਾ ਵਾ ਮੈਂ ਨਹੀਂ ਦੱਸ ਸਕਦੀ। ਇਹ ਸਾਰੇ ਸਾਧੂਆਂ ਦੇ ਸਹਿਯੋਗ ਦੇ ਨਾਲ ਸਾਰੀ ਸੇਵਾ ਸਤਿਗੁਰੂ ਜੀ ਲੈ ਰਹੇ ਆ। ਮਹਾਰਾਜ ਬੱਚਿਆਂ ਦੇ ਸਿਰ ਤੇ ਹੱਥ ਰੱਖਦੇ ਆ। ਇਹ ਮੇਰੇ ਬੱਚੇ ਮੈਨੂੰ ਸਾਰੇ ਸਾਥ ਦਿੰਦੇ ਲੋੜ ਤੋਂ ਵੱਧ। ਮੈਂ ਇੱਕ ਇੱਕ ਦਾ ਨਾਂ ਨਹੀਂ ਲੈ ਸਕਦੀ, ਮੇਰੇ ਗੁਰੂ ਜਾਣਦੇ ਆ। ਤੇ ਮੇਰੇ ਸਤਿਗੁਰੂ ਇਸੇ ਤਰ੍ਹਾਂ ਹੀ ਸਾਰੀ ਸੰਗਤ ਦੇ ਸਿਰ ਤੇ ਹੱਥ ਰੱਖ ਕੇ ਸੇਵਾ ਲੈਣ, ਗੁਪਤ ਸੇਵਾ ਲੈਣ ਤੇ ਰੱਜ ਕੇ ਆਪਣੇ ਨਿਸ਼ਕਾਮਤਾ ਦੀ ਦਾਤ ਮੈਨੂੰ ਬਖਸ਼ਣ। ਕਿਤੇ ਸਤਿਗੁਰੂ ਦੀ ਸੇਵਾ ਵੇਖ ਕੇ ਮੇਰਾ ਦਿਲ ਬੇਈਮਾਨ ਨਾ ਹੋਵੇ, ਸਤਿਗੁਰੂ ਆਪਣੇ ਕਾਰਜ ਆਪ ਕਰਾਉਣ, ਅਰਦਾਸ ਕਰ।
ਮਾਤਾ, ਸਿਰਫ ਮੇਰਾ ਇੱਕ ਮੇਰਾ ਇੱਕੋ ਸਵਾਲ ਆ ਲਾਸਟ, ਸਿਰਫ ਇੱਕੋ ਸਵਾਲ ਮੈਂ ਕਰਨਾ।
ਹਾਂਜੀ
ਤੁਸੀਂ ਦੱਸਿਆ ਕਿ ਇੱਥੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਸੀ, ਹੁਣ ਆਹ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਥੇ ਬਿਰਾਜਮਾਨ ਹੋਣ ਨਾਲ ਉਹ ਕੰਮ ਬਿਲਕੁਲ ਬਿਲਕੁਲ ਹੀ ਖਤਮ ਹੋ ਗਿਆ ਜਾਂ ਕਾਫੀ ਕਾਫੀ ਘਟ ਗਿਆ?
ਜੀ ਬਾਈ, ਮੈਂ ਕਿਹਾ ਮੈਨੂੰ ਤੇ ਹੁਣ ਨਹੀਂ ਕਦੀ ਕੋਈ ਸੁਣਿਆ ਵੀ ਇੱਥੇ ਐਕਸੀਡੈਂਟ ਹੁੰਦਾ ਹੋਵੇ, ਕਿਉਂਕਿ ਬਜ਼ੁਰਗ ਜਿਹੜੇ ਨੇ ਉਹ ਬਹੁਤ ਕੁਝ ਦੱਸਦੇ, ਬਹੁਤ ਕੁਝ ਦੱਸਦੇ ਆ। ਤੇ ਮੈਨੂੰ ਮੈਨੂੰ ਤਾਂ ਨਹੀਂ ਹੁਣ ਕਦੀ ਕੋਈ ਨਜ਼ਰ ਆਇਆ। ਜੇ ਕੋਈ, ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਜੇ ਕੋਈ ਆਕੀ ਖਾਨ ਹੋ ਕੇ ਲੰਘਦਾ ਹੋਊਗਾ ਉਹਦਾ ਜ਼ਰੂਰ ਹੁੰਦਾ ਹੋਊਗਾ, ਉਹਦਾ ਨਹੀਂ ਮੈਂ ਕਹਿ ਸਕਦੀ।
ਹਾਂਜੀ।
ਬਾਕੀ ਮੇਰੇ ਮੇਰੀ ਨਜ਼ਰ 'ਚ ਹੁਣ ਬਹੁਤ ਹੀ ਮਹਾਰਾਜ ਦੀ ਮਿਹਰ ਹੈ।
ਤੇ ਤੁਸੀਂ ਸੰਗਤ ਨੂੰ ਕੀ ਕਹਿਣਾ ਚਾਹੋਗੇ ਆਪ?
ਮੈਂ ਸੰਗਤ ਨੂੰ ਇੰਨੀ ਗੱਲ ਕਹੂੰਗੀ ਵੀ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰੋ। ਹੱਥੀਂ ਸੇਵਾ ਕਰਕੇ ਆਪਣੀ ਕਿਰਤ ਕਮਾਈ ਦੇ ਵਿੱਚ ਜੋ ਸੇਵਾ ਆਪਾਂ ਕਰ ਲੈਣੀ ਆ, ਉਹ ਲੇਖੇ 'ਚ ਪੈਣੀ ਆ, ਹੋਰ ਕੋਈ ਵੀ ਲੇਖੇ 'ਚ ਨਹੀਂ। ਜਿੰਨਾ ਨਾਮ ਜਪ ਸਕਦੇ ਨਾਮ ਜਪੋ, ਆਪਣੇ ਬੱਚਿਆਂ ਨੂੰ ਵੀ ਸੇਵਾ ਨਾਲ ਜੋੜੋ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੋਲਾ ਲੱਗਦਾ। ਸਾਨੂੰ ਕਿਸੇ ਨੇ ਤੁਰੇ ਜਾਂਦਿਆਂ ਮਿਹਣਾ ਮਾਰਿਆ ਸੀ ਬੜਾ ਤਗੜਾ ਕਿ ਇੱਥੇ ਤੇ ਬੜੇ ਆਣ ਕੇ ਤੁਸੀਂ ਲੰਗਰ ਲਾਉਂਦੇ ਹੋ ਤੇ ਤੁਹਾਡੇ ਵੇਰਕੇ ਜਦੋਂ ਚੌਂਕ ਤੋਂ ਲੰਘੀ ਦਾ ਕਦੀ ਇੱਕ ਪਾਣੀ ਵੀ ਨਹੀਂ ਪੀਣ ਨੂੰ ਮਿਲਦਾ। ਤੇ ਗੁਰੂ ਸਾਹਿਬ ਨੇ ਉਹ ਵੀ ਜਿਹੜਾ ਉਹ ਹੋਲੇ ਦਾ ਕੰਮ ਕੀਤਾ, ਨਹੀਂ ਤੇ ਅਸੀਂ ਇੱਕੋ ਹੀ ਅਖੰਡ ਪਾਠ ਕਰਾਈਦਾ ਹੈ। ਹੁਣ ਤੇ ਇੱਥੇ ਪਤਾ ਨਹੀਂ ਕਿੰਨੀ ਕੁ ਮਹਾਰਾਜ ਦੀਆਂ ਗੁਪਤ ਰਹਿਮਤਾਂ ਵਰਤਦੀਆਂ ਨੇ, ਇਹ ਗੁਰੂ ਸਾਹਿਬ ਹੀ ਜਾਣਦੇ, ਗੁਰੂ ਨਾਨਕ ਸਾਹਿਬ ਆਪ ਹੀ ਜਾਣਦੇ, ਗੁਰੂ ਨਾਨਕ ਸਾਹਿਬ ਦੀ ਧਰਤੀ ਆ, ਕੋਈ ਜਾਣਦੇ ਨੇ। ਮੈਂ ਇੱਕ ਇੱਕ ਜੀ ਨੂੰ ਕਹੂੰਗੀ ਵੀ ਬੱਚਿਆਂ ਨੂੰ ਵੀ ਕਿ ਨਸ਼ਿਆਂ ਤੋਂ ਰਹਿਤ ਹੋਵੋ ਤੇ ਆਪਣੇ ਬੱਚਿਆਂ ਨੂੰ ਸੇਵਾ ਤੇ ਸਿਮਰਨ ਦੇ ਨਾਲ ਜੋੜੋ। ਇਹ ਮਨੋਰਥ ਹੈ ਭਾਈ ਮੇਰਾ।
ਤੇ ਮਾਤਾ ਜੀ, ਜਿਹੜੇ ਲੰਗਰ ਨੇ ਹੁਣ ਇਹ ਇਹ ਜਿੰਨਾ ਤੱਕ holi ਖਤਮ ਨਹੀਂ ਹੋਣੀ ਜਾਂ ਹੋਲੇ ਤੱਕ ਹੀ ਚੱਲਣਗੇ ਜਿਹੜੇ ਚੱਲਣਗੇ?
ਇਹ ਨਿਰੰਤਰ ਲੰਗਰ ਚੱਲਦੇ ਰਹਿੰਦੇ ਰਾਤ ਦਿਨ। ਘਰੋਂ ਪੱਕ ਕੇ ਆਉਂਦੇ ਹੀ ਤੇ ਇੱਥੇ ਵਰਤਾ ਕੇ ਚਲੇ ਜੀਦਾ। ਦਾਲ ਸਬਜ਼ੀ ਇੱਥੇ ਬਣਦੀ ਸੜਕ ਦੇ ਉੱਤੇ ਹੀ, ਪ੍ਰਸ਼ਾਦਾ ਪਿੰਡਾਂ ਚੋਂ ਵੀ, ਘਰਾਂ ਤੋਂ ਵੀ, ਲੋਹਾਂ ਤੋਂ ਪੱਕ ਕੇ ਇੱਥੇ ਆਉਂਦਾ
ਅੱਛਾ, ਮਤਲਬ ਡੇਲੀ ਲੱਗਾ ਰਹਿੰਦਾ, ਜ਼ਰੂਰੀ ਨਹੀਂ ਕਿ ਮੈਂ ਹੋਲੇ ਮਹੱਲੇ ਤੱਕ
ਹਰ ਰੋਜ਼। ਨਹੀਂ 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 ਨਹੀਂ, ਹੋਲੇ ਮਹੱਲੇ ਤੇ ਤਾਂ ਉਂਝ ਰੌਣਕਾਂ ਬਹੁਤ ਨੇ, ਡੇਲੀ ਚੱਲਦਾ, ਕਦੇ ਵੀ ਨਹੀਂ ਬੰਦ ਹੋਏ।
ਡੇਲੀ ਚੱਲਦਾ। ਚਲੋ ਠੀਕ ਹੈ ਮਾਤਾ ਜੀ, ਵੇਖੋ ਜੀ ਇੱਥੇ
ਧੰਨਵਾਦ ਤੁਹਾਡਾ, ਧੰਨਵਾਦ ਤੁਹਾਡਾ ਜਿਹੜੇ ਤੁਸੀਂ ਗੁਰੂ ਕੇ ਮੈਸੇਜ ਨੂੰ ਸੰਗਤਾਂ ਤੱਕ ਪਹੁੰਚਾ ਰਹੇ ਹੋ।
ਨਹੀਂ ਨਹੀਂ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਸੱਚ ਦਾ ਤਾਂ ਹੋਕਾ ਦਿਓ, ਬਸ ਨਾਮ ਦਾ ਹੋਕਾ ਦਿਓ ਤੇ ਸੱਚ ਦਾ ਹੋਕਾ ਦਿਓ, ਤੁਹਾਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਮਾਤਾ ਜੀ, ਇਹਨਾਂ ਨੇ ਦੱਸਿਆ ਕਿ ਇਹ- ਇੱਥੋਂ ਇਹ- ਇਹਨਾਂ ਨੇ ਦੱਸਿਆ ਕਿ ਇੱਥੋਂ ਇੱਥੋਂ ਦੱਸਿਆ ਇਹਨਾਂ ਨੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਇਸ ਸਾਲ ਵੀ ਤੁਸੀਂ ਵੇਖ ਸਕਦੇ ਕਿ ਅੰਦਰ ਕਿੰਨੇ ਪਾਠ ਹੋਏ ਕਰਵਾਏ ਜਾ ਰਹੇ ਨੇ ਔਰ ਇੱਥੇ ਕਾਫੀ ਸੰਗਤ ਆ ਕੇ ਇੱਥੇ ਪ੍ਰਸ਼ਾਦਾ ਵੀ ਛਕਦੀ ਹੈ।
ਪ੍ਰਬੰਧਕ ਬਣਾਤਾ ਹੀ ਨਾ ਫਿਰ ਇਹੋ ਗੱਲ ਨੂੰ ਮੈਂ ਉਹ ਗੱਲ ਬਣਾ ਪ੍ਰਬੰਧਕ ਸਤਿਗੁਰੂ ਨੇ, ਪ੍ਰਬੰਧਕ ਮੈਨੂੰ ਬਣਾ।
ਸਾਰੇ ਕਰਵਾਇਆ ਜਾ ਰਿਹਾ ਔਰ ਸੰਗਤਾਂ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ ਤੇ ਗੁਰੂ ਸਾਹਿਬਾਨ ਬਿਰਾਜਮਾਨ ਨੇ ਹਰ ਪਾਸੇ। ਵੇਖੋ, ਤੁਸੀਂ ਦੇਖ ਸਕਦੇ ਜੇ ਵੀ ਕਿੰਨੇ ਲੜੀਵਾਰ ਪਾਠ ਹੁੰਦੇ ਪਏ ਨੇ। ਤੇ ਇੱਥੇ ਇੱਕੋ ਹੀ ਅਪੀਲ ਕੀਤੀ ਹੈ ਉਹਨਾਂ ਨੇ ਵੀ ਸਾਰੇ ਹਾਂ, ਇ- ਇੱਥੇ ਸੇਵਾਦਾਰਾਂ ਨੇ ਇੱਕੋ ਅਪੀਲ ਕੀਤੀ ਹੈ ਕਿ ਇੱਥੇ ਜ਼ਰੂਰ ਆਉਣ ਤੇ ਵੱਧ ਚੜ੍ਹ ਕੇ ਤੇ ਇੱਥੇ ਆਪਣੀ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਗੁਰੂ ਦੇ ਲੜ ਲੱਗਣ ਤੇ ਨਸ਼ਿਆਂ ਤੋਂ ਦੂਰ ਰਹਿਣ। ਤੁਹਾਨੂੰ ਦਿਖਾਉਂਦੇ ਆ, ਦੇਖੋ ਇੱਥੇ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਲੰਗਰ ਪ੍ਰਸ਼ਾਦਾ ਤਾਂ ਅਗਲੇ ਪਾਸੇ ਤੁਹਾਨੂੰ ਦਿਖਾਵਾਂਗੇ ਚੱਲਦਾ ਪਿਆ। ਤੁਸੀਂ ਇੱਥੇ ਦੇਖੋ ਕਿ ਇੱਥੇ ਤਿਆਰੀ ਕੀਤੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਜੇ ਕਿ ਇੱਥੇ ਲੰਗਰ ਪ੍ਰਸ਼ਾਦਾ ਬਣਨਾ ਵਾ, ਜਿੱਥੇ ਕਿ ਕਾਫੀ ਸੰਗਤਾਂ ਨੇ ਇੱਥੋਂ ਪ੍ਰਸ਼ਾਦਾ ਛਕ ਕੇ ਜਾਣਾ ਵਾ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਤੁਸੀਂ ਵੇਖ ਸਕਦੇ ਜੇ ਇੱਥੇ ਆਪ ਤੁਸੀਂ ਦੇਖੋ, ਇੱਥੋਂ ਦੇ ਸੇਵਾਦਾਰ ਲੱਗੇ ਨੇ, ਕੰਮ ਕਰਦੇ ਪਏ ਨੇ। ਤੁਸੀਂ ਵੇਖ ਸਕਦੇ ਜੇ ਕਿ ਇੱਥੇ ਲੋ ਰੱਖੀਆਂ ਜਾਣੀਆਂ ਔਰ ਕਿੰਨੀ ਹੀ ਵੱਧ ਗਿਣਤੀ ਦੇ ਵਿੱਚ ਇੱਥੇ ਪ੍ਰਸ਼ਾਦੇ ਪੱਕਣਗੇ ਤੇ ਬਹੁਤ ਜ਼ਿਆਦਾ ਸੰਗਤ ਇੱਥੇ ਪ੍ਰਸ਼ਾਦਾ ਛਕ ਕੇ ਜਾਣਗੇ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨਗੇ। ਇੱਕ ਪਾਸੇ ਤੁਸੀਂ ਦੇਖ ਸਕਦੇ ਜੇ ਬਾਹਰ ਪੰਡਾਲ ਲੱਗਾ, ਉੱਥੇ ਚੱਲਦਾ ਪਿਆ ਲੰਗਰ ਚੱਲਦਾ ਪਿਆ। ਤੁਹਾਨੂੰ ਉੱਥੇ ਵੀ ਦਿਖਾਉਂਦੇ ਆ।
ਤੁਸੀਂ ਇੱਥੇ ਵੇਖ ਲਓ ਕਿ ਕਿੰਨੇ ਮਨੋਂ ਤਨੋਂ ਸੇਵਾ ਹੁੰਦੀ ਪਈ ਹੈ। ਤੁਸੀਂ ਵੇਖਿਆ ਕਿ ਕਾਫੀ ਉਤਸ਼ਾਹ ਵਾ ਸੇਵਾਦਾਰਾਂ ਦੇ ਵਿੱਚ ਤੇ ਲੋਕ ਆਪਣੀ ਸੇਵਾ ਨਿਭਾ ਰਹੇ ਨੇ, ਇੱਥੇ ਸੇਵਾ ਕਰਦੇ ਪਏ ਨੇ। ਤੁਸੀਂ ਵੇਖ ਸਕਦੇ ਜੇ ਕਿ ਉਧਰ ਪੰਡਾਲ ਲੱਗਾ, ਪੰਡਾਲ ਦੇ ਵਿੱਚ ਲੋਕ ਪ੍ਰਸ਼ਾਦਾ ਛਕ ਰਹੇ ਨੇ, ਸੰਗਤ ਆ ਰਹੀ ਆ, ਜਾ ਰਹੀ ਆ ਔਰ ਇੱਥੋਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਜਿਹੜਾ ਮੀਰ ਤੁਹਾਨੂੰ ਦੱਸਿਆ ਕਿ ਆਪਾਂ ਤੁਸੀਂ ਵੇਖਿਆ ਕਿ ਇੱਥੇ guru granth sahib ji ਦੇ ਵਿੱਚ ਅ, ਅਖੰਡ ਪਾਠ ਆਰੰਭ ਕੀਤੇ ਗਏ ਨੇ ਔਰ ਉਹਨਾਂ ਦਾ ਭੋਗ ਲੜੀਵਾਰ ਚੱਲਦਾ ਰਿਹਾ, ਮਤਲਬ ਅ, ਲੜੀਵਾਰ ਚੱਲਣੇ ਆ ਉਹ ਪ- ਅ, ਅ, guru granth sahib ji ਦੇ ਪਾਠ ਤੇ ਉਸ ਦੌਰਾਨ ਭੋਗ ਪੈਂਦੇ ਰਹਿਣਗੇ ਤੇ ਅ, ਅ, ਪਾਠ ਆਰੰਭ ਹੁੰਦੇ ਰਹਿਣਗੇ। ਤੇ ਤੁਸੀਂ ਵੇਖ ਸਕਦੇ ਜੇ ਕਿ ਇੱਥੇ ਪ੍ਰਸ਼ਾਦੇ ਅ, ਚੱਲਦੇ ਪਏ ਨੇ, ਲੰਗਰ ਚੱਲਦਾ ਪਿਆ। ਤੁਸੀਂ ਵੇਖ ਸਕਦੇ ਜੇ, ਆ ਵੇਖੋ, ਇੱਥੇ ਲੋਕ ਆਪੋ ਆਪਣੀ ਸੇਵਾ ਆਪਣੇ ਆਪਣੇ ਤਰੀਕੇ ਨਾਲ ਨਿਭਾ ਰਹੇ ਆ। ਤੁਸੀਂ ਵੇਖ ਸਕਦੇ ਜੇ ਕਿ ਇੱਥੇ ਹਰ ਕੋਈ ਆਪਣੇ ਤਨੋਂ ਮਨੋਂ ਸੇਵਾ ਕਰਦਾ ਪਿਆ ਕਿ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਇੱਥੇ ਸੇਵਾ ਹੁੰਦੀ ਪਈ ਹੈ। ਤੁਸੀਂ ਵੇਖ ਸਕਦੇ ਕਿ ਇੱਥੇ ਲੋਕ ਆ ਰਹੇ ਨੇ, ਜਾ ਰਹੇ ਨੇ ਤੇ ਆਪਣਾ ਆਪਣਾ ਕਰਮ ਕਰ ਰਹੇ ਨੇ ਔਰ ਇੱਥੋਂ ਪ੍ਰਸ਼ਾਦਾ ਛਕ ਕੇ ਜਾ ਰਹੇ। ਤੁਸੀਂ ਵੇਖ ਸਕਦੇ ਕਿ ਇੱਧਰ ਇੱਕ ਪਾਸੇ ਤਿਆਰੀ ਹੁੰਦੀ ਪਈ ਆ ਔਰ ਭਾਂਡੇ ਵੀ ਮਾਂਜੇ ਜਾ ਰਹੇ ਨੇ ਔਰ ਇੱਕ ਉਧਰ ਪਾਸੇ ਤੁਸੀਂ ਵੇਖਦੇ ਪੰਡਾਲ ਦੇ ਵਿੱਚ ਇਹ, ਇਹ ਜਿਹੜੀ ਸੰਗਤ ਆਉਂਦੀ ਆ ਦੂਰੋਂ ਨੇੜਿਓਂ, ਉਹ ਪ੍ਰਸ਼ਾਦਾ ਛਕ ਕੇ ਜਾਂਦੀ ਹੈ। ਇੱਥੇ ਇੱਕ ਗੱਲ ਦੱਸਦੀ ਹੈ ਕਿ ਇੱਥੇ ਲਾਗੇ ਛਾਗੇ ਫੈਕਟਰੀਆਂ ਵੀ ਬਹੁਤੀਆਂ ਨੇ, ਕਾਫੀ ਨੇ ਔਰ ਇੱਥੋਂ ਦੇ ਵਰਕਰ ਵੀ ਇੱਥੋਂ ਆਪਣਾ ਦੁਪਹਿਰ ਦਾ ਜੋ ਲੰਚ ਆ ਉਹ ਕਰਕੇ ਜਾਂਦੇ ਨੇ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਅਸੀਂ ਆਸ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਹੀ ਉਪਰਾਲੇ ਕੀਤੇ ਜਾਣ ਜਾਂ ਕੀਤੇ ਕੀਤੇ ਜਾਣ, ਜਿਹਦੇ ਨਾਲ ਲੋਕਾਂ ਵਿੱਚ ਉਤਸ਼ਾਹ ਪੈਦਾ ਹੁੰਦਾ ਹੈ ਅਤੇ ਸੇਵਾ ਕਰਨ ਦੀ ਭਾਵਨਾ ਬਣਦੀ ਹੈ। mintu kalsi ਦੇ ਨਾਲ Prabhjot Singh, S D P T V news Punjab.